ਪੰਜਾਬ ਦੇ ਬਾਰਡਰਾਂ ਦੇ ਉੱਪਰ ਕਿਸਾਨਾਂ ਦਾ ਧਰਨਾ ਲਗਾਤਾਰ ਚੱਲ ਰਿਹਾ, ਕਿਉਂਕਿ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਤੇ ਹਰਿਆਣਾ ਦੇ ਬਾਰਡਰਾਂ ਦੇ ਉੱਪਰ ਦੀਵਾਰਾਂ ਬਣਾਈਆਂ ਗਈਆਂ ਨੇ, ਪਰ ਪੰਜਾਬ ਹਰਿਆਣੇ ਦਾ ਇੱਕ ਤੁਹਾਨੂੰ ਜਿਹੜਾ ਰਿਸ਼ਤਾ ਹੈਗਾ ਉਹ ਤੁਹਾਨੂੰ ਦਿਖਾਉਣ ਜਾਣਦੇ ਆ ਕਿ ਜਿਹੜੀਆਂ ਬੀਬੀਆਂ ਨੇ ਇਹ ਹਰਿਆਣਾ ਦੇ ਪਿੰਡ ਤੋਂ ਨੇ। ਇਹ ਆਪਣੇ ਨਾਲ ਪਿੰਡ ਦੇ ਲੋਕ ਟਰੈਕਟਰ ਟਰਾਲੀ ਲੈ ਕੇ ਹਰ ਰੋਜ਼ ਜਦੋਂ ਤੋਂ ਲੈ ਕੇ 13 ਤਰੀਕ ਤੋਂ ਜਿਹੜਾ ਇਹ ਧਰਨਾ ਚੱਲਦਾ, ਉਦੋਂ ਤੋਂ ਲੈ ਕੇ ਵੱਡੀ ਗਿਣਤੀ 'ਚ ਬੱਚਿਆਂ ਸਮੇਤ ਇਹ ਇੱਥੇ ਆਉਂਦੇ ਨੇ। ਆ ਕੇ ਇੱਕ ਪੂਰਾ ਰਾਊਂਡ ਆ ਜਿਹੜਾ ਉਹ ਇਸ ਧਰਨੇ ਵਾਲੀ ਜਗ੍ਹਾ ਦੇ ਉੱਪਰ ਲਾਉਂਦੇ ਨੇ, ਬਾਰਡਰ ਤੱਕ ਲਾਉਂਦੇ ਨੇ, ਤਾਂ ਜੋ ਕਿਸਾਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ, ਉਹਨਾਂ ਨੂੰ ਮੁਸ਼ਕਲ ਨਾ ਆਵੇ। ਖਾਣ ਪੀਣ ਦੇ ਲਈ ਕੋਈ ਚੀਜ਼ ਦੀ ਜ਼ਰੂਰਤ ਹੈ ਤਾਂ ਉਹ ਸਾਰੀ ਚੀਜ਼ਾਂ ਮੁਹੱਈਆ ਕਰਾਈਆਂ ਜਾ ਰਹੀਆਂ। ਭਾਵੇਂ ਕਿ ਪੰਜਾਬ ਦੇ ਲੋਕਾਂ ਨੂੰ ਹਰਿਆਣਾ ਦੇ ਵਿੱਚ ਜਾਣਾ ਬੈਨ ਕਰ ਦਿੱਤਾ ਗਿਆ 13 ਤਰੀਕ ਤੋਂ ਲੈ ਕੇ। ਇਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਬਾਰਡਰ ਦੇ ਉੱਪਰ ਬਣੇ ਹੋਏ ਨੇ, ਜਿਸ ਤਰ੍ਹਾਂ ਇੰਟਰਨੈਸ਼ਨਲ ਜਿਹੜੇ ਬਾਰਡਰਾਂ ਦੇ ਉੱਪਰ ਹੁੰਦੇ ਨੇ, ਪਰ ਲੇਕਿਨ ਇਹ ਬੀਬੀਆਂ ਜਿਹੜੀਆਂ ਵੱਡੀ ਗਿਣਤੀ 'ਚ ਅੱਗੇ ਆਈਆਂ ਨੇ, ਉਹ ਜਿਹੜੇ ਛੋਟੇ ਰਸਤੇ ਨੇ ਜਾਂ ਖੇਤਾਂ ਵਿੱਚ ਦੀ ਹੁੰਦੀਆਂ ਹੋਈਆਂ ਜਾਂ ਜਿਹੜੇ ਲਿੰਕ ਸੜਕਾਂ ਨੇ ਜਿਹੜੇ ਉੱਥੋਂ ਦੀ ਹੁੰਦੇ, ਜਿੱਥੋਂ ਮਾੜੀ ਮੋਟੀ ਜਗ੍ਹਾ ਹੈਗੀ ਆ, ਤਾਂ ਇਹ ਜਿਹੜੀ ਪਿੱਛੇ ਟਰਾਲੀ ਹੈ ਜਿਹੜੀ ਉਹ ਇਹਨਾਂ ਦੀ ਟਰਾਲੀ ਹੈਗੀ। ਇਹਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਨਾਲ ਆਉਂਦੇ ਨੇ, ਉਸ ਤੋਂ ਬਾਅਦ ਇਸ ਤਰ੍ਹਾਂ ਆਉਂਦੇ। ਗੱਲਬਾਤ ਕਰਾਂਗੇ। ਬੀਬੀ ਜੀ, ਕੀ ਨਾਮ ਹੈ ਤੁਹਾਡਾ?
ਪਾਵਨਦੀਪ ਕੌਰ ਵੀਰੇ।
ਅੱਛਾ, ਕਿੱਥੋਂ ਆਏ ਹੋ, ਕਿਹੜੇ ਪਿੰਡ ਤੋਂ ਬਿਲੋਂਗ?
ਲੈਂਡਰ ਖੀਮਾ ਵੀਰੇ, ਕੈਥਲ ਜ਼ਿਲ੍ਹੇ ਚੋਂ।
ਅਰੇ ਕੈਥਲ ਜ਼ਿਲ੍ਹੇ ਤੋਂ।
ਹਾਂਜੀ।
ਅੱਛਾ, ਉਰੇ ਆਉਣ ਦਾ ਮਕਸਦ?
ਉਰੇ ਆਉਣ ਦਾ ਮਕਸਦ ਵੀ ਸਾਡੇ ਕਾਨੂੰਨ, ਸਾਡੇ ਹੱਕ ਸਾਨੂੰ ਦਿੱਤੇ ਜਾਣ, ਸਾਡੀਆਂ ਫਸਲਾਂ ਦਾ ਸਹੀ ਰੇਟ ਦਿੱਤਾ ਜਾਵੇ ਸਾਨੂੰ, ਤਾਂ ਕਰਕੇ ਅਸੀਂ ਇੱਥੇ ਆਉਂਦੇ ਹਾਂ। ਮੋਦੀ ਜ਼ਬਾਨ ਕਰਕੇ ਮੁੱਕਰ ਗਿਆ। ਪਹਿਲਾਂ ਸਾਡਾ ਸਵਾ ਸਾਲ ਧਰਨਾ ਲੱਗਿਆ ਰਿਹਾ, ਉਸ ਟਾਈਮ ਉਹ ਸਾਨੂੰ ਲਿਖਤੀ ਰੂਪ ਨਾ ਦਿੰਦਾ ਤਾਂ ਅਸੀਂ ਅੱਜ ਦੁਬਾਰੇ ਬੈਠਣ ਵਾਸਤੇ ਮਜਬੂਰ ਨਾ ਹੁੰਦੇ। ਉਹ ਹੁਣ ਸਾਨੂੰ ਉਹਨਾਂ ਨੇ ਉਹੀ ਸੜਕਾਂ 'ਤੇ ਦੁਬਾਰੇ ਫੇਰ ਲਿਆ, ਤਾਂ ਕਰਕੇ ਸਾਨੂੰ ਇੱਥੇ ਆਉਣ ਵਾਸਤੇ ਮਜਬੂਰ ਹੋਣਾ ਪਿਆ।
ਤੁਹਾਡਾ ਕੀ ਨਾਮ ਹੈ?
ਨਵਦੀਪ ਕੌਰ।
ਅੱਛਾ ਨਵਦੀਪ, ਕਿਵੇਂ ਦੇਖਦੇ ਹੋ ਤੁਸੀਂ ਬਾਰਡਰ ਤੇ ਗਏ ਹੋਵੋਗੇ, ਜਿਹੜੀਆਂ ਦੀਵਾਰਾਂ ਬਣਾਈਆਂ ਗਈਆਂ ਨੇ ਉੱਥੇ ਹਨਾ, ਪਰ ਤੁਸੀਂ ਫੇਰ ਵੀ ਉਹ ਮੁਸ਼ਕਲ ਰਸਤਿਆਂ ਤੋਂ ਹੁੰਦੇ ਹੋਏ ਤੁਸੀਂ ਜਿਹੜਾ ਉਰੇ ਆਉਂਦੇ ਹੋ?
ਹਾਂਜੀ, ਦੇਖੋ, ਵੈਸੇ ਤਾਂ ਗੌਰਮੈਂਟ ਬੋਲ ਦਿੰਦੀ ਹੈ ਕਿ ਜਿਹੜਾ ਪੰਜਾਬ ਏ ਉਹ ਇੰਡੀਆ ਦਾ ਹੀ ਪਾਰਟ ਏ, ਬਟ ਆਪਾਂ ਹੁਣ ਇੱਥੇ ਹੀ ਗੱਲ ਕਰੀਏ, ਖਨੌਰੀ ਹੀ ਉਹਨਾਂ ਨੇ ਜਿਹੜੀ ਸੈਪਰੇਸ਼ਨ ਦੀ ਜਿਹੜੀ ਬਾਰਡਰ ਲਾਈਨ ਏ ਉਹ ਬਣਾਈ ਹੋਈ ਏ ਹਰਿਆਣਾ ਪੰਜਾਬ ਦੀ, ਤਾਂ ਕਿ ਲੋਕ ਨੇ ਜਿਹੜੇ ਉਹ ਲੰਘ ਨਾ ਸਕਣ, ਲੋਕ ਨੇ ਜਿਹੜੇ ਉਹ ਪਾਰਟੀਸਪੇਟ ਨਾ ਕਰ ਸਕਣ, ਆਪਣੇ ਹੱਕਾਂ ਲਈ ਨਾ ਬੋਲ ਸਕਣ। ਪਰ ਜਿਹੜੇ ਹੱਕ ਨੇ ਇਹ ਲੋਕਤਾਂਤਰਿਕ ਤਰੀਕੇ ਨਾਲ ਆਪਾਂ ਨੂੰ ਵੀ ਪਤਾ ਇਹ ਆਪਣਾ ਬਰਥ ਰਾਈਟ ਏ ਕਿ ਆਪਾਂ ਆਪਣੇ ਰਾਈਟਸ ਦੇ ਲਈ ਆਵਾਜ਼ ਉਠਾ ਸਕਦੇ ਹਾਂ, ਸ਼ਾਂਤੀ ਨਾਲ ਆਪਾਂ ਪ੍ਰੋਟੈਸਟ ਕਰ ਸਕਦੇ ਹਾਂ। ਬਟ ਜਿਹੜੀ ਗੌਰਮੈਂਟ ਹੈ ਉਹ ਸਾਡੀ ਆਵਾਜ਼ ਨੂੰ ਦਬਾਉਂਦੀ ਪਈ ਹੈ। ਬਟ ਫਿਰ ਵੀ ਹੁਣ ਉਹਨਾਂ ਨੇ ਚਾਹੇ ਬਾਰਡਰ ਵੀ ਸੀਲ ਕੀਤੇ ਹੋਏ ਨੇ, ਫਿਰ ਵੀ ਅਸੀਂ ਪਿੰਡਾਂ ਦੇ ਰਸਤਿਆਂ ਤੋਂ, ਜਿਹੜੇ ਕੱਚੇ ਰਸਤੇ ਨੇ ਜਾਂ ਜਿਹੜੇ ਖੇਤਾਂ ਦੇ ਵਿੱਚ ਦੀ ਨੇ, ਉੱਥੋਂ ਦੀ ਆਉਂਦੇ ਹੋਏ ਅਸੀਂ ਇੱਥੇ ਪਹੁੰਚਦੇ ਹਾਂ। ਸਾਡੇ
ਤੁਸੀਂ ਉਰੇ ਕੀ ਕੁਝ ਦੇਖਿਆ, ਕੀ ਕੁਝ ਵੱਖਰਾ ਦੇਖਿਆ? ਕਿਉਂਕਿ ਜੇ ਅਗਰ ਬਜ਼ੁਰਗ ਬੀਬੀਆਂ ਦੀ ਗੱਲ ਕਰੀਏ ਜਾਂ ਕਿਸਾਨਾਂ ਦੀ ਗੱਲ ਕਰੀਏ, ਉਹਨਾਂ ਨੇ ਇਹ ਚੀਜ਼ ਬਹੁਤ ਚੀਜ਼ਾਂ ਹੰਢਾਈਆਂ ਨੇ, ਬਹੁਤ ਸਮਾਂ ਦੇਖਿਆ ਪੰਜਾਬ ਦੇ ਵਿੱਚ, ਭਾਵੇਂ ਤੁਹਾਡੇ ਹਰਿਆਣੇ ਦੇ ਵਿੱਚ ਉਹ ਧਰਨੇ ਦੇਖੇ ਨੇ, ਪਰ ਤੁਸੀਂ ਇਹ ਵੱਡੇ ਅੰਦੋਲਨ ਪਹਿਲੀ ਵਾਰ ਦੇਖੇ ਹੋਣਗੇ, ਇਸ ਤਰ੍ਹਾਂ ਦੇ ਅੰਦੋਲਨ ਜਿਹੜੇ ਕਿ ਵੱਡੇ ਪੱਧਰ ਤੇ ਲੜੇ ਗਏ, ਜਿਹਦੇ ਲਈ ਦੀਵਾਰਾਂ ਤੱਕ ਬਣਾ ਦਿੱਤੀਆਂ ਗਈਆਂ।
ਹਾਂਜੀ, ਦੇਖੋ, ਚਾਹੇ ਗੌਰਮੈਂਟ ਨੇ ਦੀਵਾਰਾਂ ਵੀ ਬਣਾਤੀਆਂ, ਚਾਹੇ ਕੁਛ ਵੀ, ਇੱਥੇ ਆਪਾਂ ਦੇਖੀਏ ਹਰ ਟਾਈਪ ਦੀ ਜਨਰੇਸ਼ਨ ਹੈ, ਯੂਥ ਵੀ ਨੇ, ਓਲਡ ਵੀ ਨੇ, ਸਾਰੇ ਨੇ ਇੱਥੇ। ਸਾਡੇ ਚਾਚੇ ਤਾਏ, ਸਾਡੇ ਮਾਂ ਬਾਪ, ਚਾਚੀਆਂ ਤਾਈਆਂ ਸਾਡੀਆਂ, ਸਾਰੇ ਹੀ ਇਸ ਅੰਦੋਲਨ 'ਚ ਪਾਰਟੀਸਪੇਟ ਕਰਦੇ ਪਏ ਨੇ। ਸਭ ਦਾ ਸਿਰਫ ਇੱਕ ਹੀ ਡਿਮਾਂਡ ਹੈ ਕਿ ਜਿਹੜੀਆਂ ਸਾਡਾ MSP ਹੈ ਉਹ ਸਾਨੂੰ ਪ੍ਰੋਪਰਲੀ ਦਿੱਤਾ ਜਾਵੇ ਅਤੇ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਬਟ ਜਿਹੜੀ ਗੌਰਮੈਂਟ ਹੈ ਉਹ ਇਹੀ ਸਾਡੀ ਆਵਾਜ਼ ਨੂੰ ਦਬਾਉਣ ਲਈ ਉਹਨੇ ਸਾਰੇ ਬਾਰਡਰ ਸੀਲ ਕਰਤੇ ਨੇ।
ਤੁਹਾਡਾ ਕੀ ਨਾਮ?
ਮੇਰਾ ਨਾਮ ਰਵੀਤ ਕੌਰ।
ਅੱਛਾ, ਕਿਵੇਂ ਦੇਖਦੇ ਹੋ ਕਿ ਕੁਝ ਦਿਨ ਪਹਿਲਾਂ ਇੱਕ ਕਿਸਾਨ ਦੀ ਡੈਥ ਹੋ ਜਾਂਦੀ ਆ ਉਰੇ ਇਸ ਬਾਰਡਰ ਦੇ ਉੱਪਰ, ਉਸ ਤੋਂ ਪਹਿਲਾਂ ਸੰਭੂ ਬਾਰਡਰ ਦੇ ਉੱਪਰ ਹੋ ਜਾਂਦੀ ਹੈ। ਇਹ ਚੀਜ਼ਾਂ ਤੁਸੀਂ ਆ ਕੇ ਦੇਖਿਆ, ਫੇਸ ਕਰਦੇ ਹੋ, ਮਨ ਲੱਗਦਾ ਕਿ ਇਹ ਕੀ ਹੋ ਰਿਹਾ ਉਰੇ?
ਬਹੁਤ ਬੁਰਾ ਲੱਗਦਾ ਜਦੋਂ ਦੇਖਦੇ ਹਾਂ, ਪਰ ਹੁਣ ਕੀ ਕਰ ਸਕਦੇ ਹਾਂ, ਸਰਕਾਰਾਂ ਨੇ ਬਾਰਡਰ ਲਾਏ ਹੋਏ ਨੇ ਨਾ, ਕੀ ਕਰ ਸਕਦੇ ਹਾਂ ਹੁਣ।
ਪਹਿਲਾਂ ਤੁਸੀਂ ਉਧਰ ਦੀ ਕਦੇ ਆਉਣ ਦੀ ਕੋਸ਼ਿਸ਼ ਕਰੀ ਹੈ? ਪਰਲੇ ਪਾਸੇ ਕਿਹਾ ਵੀ ਅਸੀਂ ਇਸ ਰਸਤੇ, ਜਿਹੜਾ ਵੱਡਾ ਰਸਤਾ, ਇਸ ਰਸਤੇ ਅਸੀਂ ਜਾਣਾ, ਅਸੀਂ ਉਹਨਾਂ ਨੂੰ ਮਿਲਣ ਜਾਣਾ, ਦੇਖਿਆ ਕਿ ਟਰਾਈ ਕਰਕੇ ਜਿਹਨੇ ਆਉਣ ਨਹੀਂ ਦੇ ਰਹੇ?
ਟਰਾਈ ਕੀ ਕਰਨਾ, ਐਡੇ ਵੱਡੇ ਵੱਡੇ ਬੈਰੀਕੇਡ, ਸੀਮਿੰਟ ਦੇ ਬੈਰੀਕੇਡ ਪੱਟਣੇ ਬਹੁਤ ਔਖੇ ਨੇ, ਕਿਵੇਂ ਆ ਸਕਦਾ, ਆ ਹੀ ਨਹੀਂ ਸਕਦੇ, ਕੋਈ ਪੋਸੀਬਲ ਹੀ ਨਹੀਂ ਹੈਗਾ।
ਆਂਸੂ ਗੈਸ ਦੇ ਗੋਲੇ ਸਿੱਟਦੇ ਨੇ ਉਹ।
ਹਾਂ, ਜੇ ਥੋੜ੍ਹਾ ਜਿਹਾ ਵੀ
ਇਹ ਭਾਰਤ ਤੇ ਪਾਕਿਸਤਾਨ ਦੀ ਲੜਾਈ ਹੈ। ਆਂਸੂ ਗੈਸ ਦੇ ਗੋਲੇ ਕਾਹਦੇ ਵਾਸਤੇ ਸਿੱਟਦੇ ਨੇ? ਭਾਰਤ ਤੇ ਪਾਕਿਸਤਾਨ ਦੀ ਲੜਾਈ ਹੋ ਗਈ ਇਹ। ਹਰਿਆਣਾ ਪੰਜਾਬ ਨੂੰ ਵੰਡਦੇ ਤੁਰੇ ਫਿਰਦੇ ਨੇ।
ਅੱਛਾ, ਇੱਕ ਹਰਿਆਣਾ ਦੇ ਵਿੱਚੋਂ ਕਈ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ ਸੀ ਕਿ ਅਨਾਉਂਸਮੈਂਟਾਂ ਹੁੰਦੀਆਂ ਸੀ ਕਿ ਤੁਸੀਂ ਪੰਜਾਬ ਦੇ ਕਿਸਾਨਾਂ ਦੀ ਮਦਦ ਨਹੀਂ ਕਰੋਗੇ, ਜੇ ਮਦਦ ਕਰੋਗੇ ਤਾਂ ਤੁਹਾਡੇ ਖਿਲਾਫ ਕਾਰਵਾਈ ਹੋਊਗੀ, ਤੁਹਾਡੇ ਵੀ ਹੋਈਆਂ ਸੀ?
ਕਿਉਂ ਹੋਣਗੀਆਂ?
ਹੋ
ਅਲੌਸਮੈਂਟ ਹੋਣਗੀਆਂ, ਅਲੌਸਮੈਂਟਾਂ ਹੋਣਗੀਆਂ।
ਉਹ ਦੇਖੋ, ਉਹ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਉਹ ਗੋਦੀ ਮੀਡੀਆ ਸਾਰਾ ਕੁਝ ਉਹੀ ਕਰਦਾ ਏ, ਠੀਕ ਹੈ। ਇਸ ਟਾਈਪ ਦਾ ਕੋਈ ਵੀ ਸੀਨ ਨਹੀਂ ਹੈ ਹਰਿਆਣੇ ਦੇ ਵਿੱਚ, ਸਾਰੇ ਨੇ ਜਿਹੜੇ ਉਹ ਪੰਜਾਬ ਨਾਲ ਖੜੇ ਨੇ।
ਪੁਲਿਸ ਦੀਆਂ ਵੀਡੀਓ ਵਾਇਰਲ ਹੋ ਰਹੀਆਂ, ਜਿਹੜੀ ਪੁਲਿਸ ਅਨਾਉਂਸਮੈਂਟ ਕਰ ਰਹੀ ਸੀ ਪਹਿਲਾਂ ਜਦੋਂ ਕਿਸਾਨਾਂ ਨੇ ਵਧਣਾ ਸੀ, ਉਦੋਂ ਕਹਿ ਰਿਹਾ ਸੀ ਕਿ ਅਗਰ ਤੁਸੀਂ ਉਹ ਕਿਸਾਨਾਂ ਨੂੰ ਟਰੈਕਟਰ ਦੇਵੋਗੇ ਜਾਂ ਆਪਣਾ ਸਮਾਨ ਦੇਵੋਗੇ ਤਾਂ ਤੁਹਾਡੇ ਖਿਲਾਫ ਕਾਰਵਾਈ ਹੋਊ।
ਉਹ ਦੇਖੋ, ਜਿਹੜੇ ਇੱਕ ਦੋ ਏਰੀਆਜ਼ ਹੋ ਸਕਦੇ ਨੇ ਹਰਿਆਣੇ ਦੇ ਵਿੱਚ, ਕਿਉਂਕਿ ਆਪਾਂ ਨੂੰ ਪਤਾ ਹੈ ਕੁਝ ਲੋਕ ਨੇ ਜਿਹੜੇ ਉਹ ਨੈਗੇਟਿਵ ਵੀ ਸੋਚਦੇ ਨੇ, ਜਿਹੜੇ ਗੋਦੀ ਮੀਡੀਆ ਦੀ ਸਪੋਰਟ ਦੇ ਵਿੱਚ ਨੇ, ਤਾਂ ਉਹ ਉਹਨਾਂ ਉਸ ਏਰੀਏ ਦੀਆਂ ਵੀਡੀਓਜ਼ ਹੋ ਸਕਦੀਆਂ ਨੇ।
ਜਿਹੜੇ ਪੰਜਾਬ ਦੇ ਮਰਦੇ ਨੇ, ਪੰਜਾਬ ਦੇ ਕਿਸਾਨ ਨੇ, ਉਹ ਕਿਹਦੇ ਨੇ? ਉਹ ਵੀ ਸਾਡੇ ਆਪਦੇ ਨੇ। ਜਿਹੜੇ ਹਰਿਆਣੇ ਦੇ ਨੇ, ਉਹ ਵੀ ਸਾਡੇ ਆਪਦੇ ਨੇ। ਜੇ ਪੰਜਾਬ ਆਪਾਂ ਸੋਚੀਏ, ਚੱਲ ਪੰਜਾਬ ਤੇ ਹਰਿਆਣੇ ਨੂੰ ਵੰਡਿਆ ਹੈ, ਹਰਿਆਣੇ ਦੇ ਲੋਕਾਂ ਨਾਲ ਕੀ ਘੱਟ ਘੱਟ ਵੱਧ ਸਲੂਕੀ ਹੁੰਦੀ ਹੈ? ਉੱਥੇ ਸ਼ੰਭੂ ਬਾਰਡਰ ਤੇ ਕੀ ਕੁਛ ਹੋ ਰਿਹਾ? ਉੱਥੇ ਕੌਣ ਨੇ? ਇੱਥੇ ਪੰਜਾਬ ਹੈ, ਪੰਜਾਬ ਦੇ ਨਾਲ ਅਸੀਂ ਖੜਾਂਗੇ, ਪੰਜਾਬ ਸਾਡੇ ਨਾਲ ਖੜੂਗਾ।
ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਵੀ ਲੈਂਟਰ ਕੀਮੇ ਤੋਂ ਆਏ ਜੀ।
ਅੱਛਾ, ਕਿਵੇਂ ਦੇਖਦੇ ਹੋ ਫਿਰ, ਕਿਵੇਂ ਆਉਣਾ ਜਾਣਾ ਕਿਸ ਤਰ੍ਹਾਂ ਰਹਿੰਦਾ, ਕਿੱਡੀ ਗਿਣਤੀ ਚ ਆ ਰਹੇ ਹੋ, ਕੀ ਕੁਝ ਉਰੇ ਤੁਹਾਡੀ ਭੂਮਿਕਾ ਰਹਿੰਦੀ ਹੈ ਉਰੇ?
ਅਸੀਂ ਹਰ ਰੋਜ਼ ਆਉਂਦੇ ਹਾਂ, ਲੰਗਰ ਲੈ ਕੇ ਵੀ ਆਉਂਦੇ ਹਾਂ ਅਤੇ ਮੋਰਚੇ ਦੇ ਵਿੱਚ ਡਟੇ ਖੜ੍ਹੇ ਹਾਂ। ਸ਼ੁਰੂ ਦੇ ਵਿੱਚ ਬੜੇ ਅੱਥਰੂ ਗੈਸ, ਬੜੇ ਬੰਬ ਵਾਲੇ ਦੂਜੇ ਗੋਲੇ, ਬੰਦੂਕਾਂ ਦੇ ਫੈਲ ਵੀ ਬਹੁਤ ਆ, ਉਹ ਅਸੀਂ ਮੀਡੀਆ ਨੂੰ ਵੀ ਵਿਖਾਏ ਅਤੇ ਸਾਨੂੰ ਦਿੱਕਤ ਬਹੁਤ ਆਉਂਦੀ ਆ, ਪੁਲਿਸ ਗੇੜੇ ਮਾਰਦੀ।
ਜਿਹੜੇ ਰਸਤੇ ਤੁਸੀਂ ਆ ਰਹੇ ਹੋਗੇ ਉਹ ਰਸਤੇ ਤੇ ਉੱਥੇ ਪੁਲਿਸ ਲੱਗੀ ਹੋਈ ਹੈਗੀ ਆ?
ਸੰਗਤਪੁਰੇ ਚੌਂਕ ਦੇ ਵਿੱਚ ਨਾਕਾ ਲੱਗਾ ਹੋਇਆ ਪੁਲਿਸ ਦਾ। ਅਸੀਂ ਉਹਦੇ ਤੋਂ ਬਚ ਕੇ ਟਲ ਕੇ ਹੋਰ ਰਸਤਿਆਂ ਰਾਹੀਂ, ਸਿੰਗਲ ਰਸਤਿਆਂ ਰਾਹੀਂ ਆ ਰਹੇ ਹਾਂ ਉੱਧਰ ਦੀ।
ਜਿਹੜੇ ਰਸਤੇ ਤੁਸੀਂ ਆ ਰਹੇ ਹੋ, ਮੈਂ ਇਹ ਸਮਝਣਾ ਚਾਹੁੰਦਾ ਸੀ ਕਿਉਂਕਿ ਸਿਰਫ ਤੁਹਾਨੂੰ ਪੈਦਲ ਵੀ ਨਹੀਂ ਲੋਕਾਂ ਨੂੰ ਜਾਣ ਦੇ ਰਹੇ, ਤੁਸੀਂ ਲੋ ਟਰੈਕਟਰ ਟਰਾਲੀ ਲੈ ਕੇ ਰਿਸਕ ਲੈ ਕੇ ਪੰਜਾਬ ਦੇ ਏਰੀਏ 'ਚ ਆਉਂਦੇ ਹੋ, ਫਿਰ ਤੁਸੀਂ ਸ਼ਾਮ ਨੂੰ ਆਪਣੇ ਹਰਿਆਣੇ ਦੇ ਵਿੱਚ ਵਾਪਸ ਜਾਂਦੇ ਹੋ। ਕੀ ਕਦੇ ਜਾਣ ਵੇਲੇ ਜਾਂ ਆਉਣ ਵੇਲੇ ਰੋਕਿਆ ਜਾਂ ਉੱਥੇ ਸਿਕਿਉਰਿਟੀ ਲੱਗਦੀ ਹੈ, ਪੁਲਿਸ ਲੱਗਦੀ ਜਾਂ ਨਹੀਂ?
ਲੱਗਦੀ ਹੈ ਜੀ, ਅਸੀਂ ਰਸਤੇ ਚੇਂਜ ਕਰਕੇ ਬਦਲ ਕੇ ਕਦੀ ਕਿਸੇ ਰਸਤੇ ਕਦੀ ਕਿਸੇ ਰਸਤੇ ਸਾਣੀ ਆ ਰਹੇ ਹਾਂ ਜੀ। ਬਹੁਤ ਪੁਲਿਸ ਟਾਈਟ ਆ, ਬੱਚਿਆਂ ਨੂੰ ਧਮਕੀਆਂ ਦੇ ਰਹੇ ਆ ਵੀ ਤੁਹਾਡੇ ਪਾਸਪੋਰਟ ਜ਼ਬਤ ਕਰ ਲਵਾਂਗੇ ਤੇ ਪਾਸਪੋਰਟ ਨਹੀਂ ਦਿੱਤੇ ਜਾਣਗੇ। ਬੱਚਿਆਂ ਦੇ ਦਬਾਅ ਬਣਾ ਰਹੇ ਆ। ਪਿੰਡਾਂ ਦੇ ਵਿੱਚ ਜਾ ਜਾ ਪੁਲਿਸ ਲੌਸਮਿੰਟਾਂ ਕਰਦੀ ਹੈ ਵੀ ਜਿਹੜਾ ਕੋਈ ਗਿਆ ਧਰਨੇ ਦੇ ਵਿੱਚ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਬਿਲਕੁਲ, ਭਾਵੇਂ ਕਿ ਪੰਜਾਬ ਅਤੇ ਹਰਿਆਣੇ ਦੀਆਂ ਜਿਹੜੀਆਂ ਸਰਹੱਦਾਂ ਨੇ ਉਹਨਾਂ ਨੂੰ ਸੀਲ ਕਰ ਦਿੱਤਾ ਗਿਆ, ਉਹਨਾਂ ਦੇ ਉੱਪਰ ਦੀਵਾਰਾਂ ਬਣਾ ਦਿੱਤੀਆਂ ਗਈਆਂ ਨੇ, ਪਰ ਜਿਹੜੀ ਦਿਲਾਂ ਦੇ ਵਿੱਚ ਕਹਿ ਸਕਦੇ ਹਾਂ ਦਿਲਾਂ ਦੀਆਂ ਦੂਰੀਆਂ ਨੇ ਜਿਹੜੀਆਂ ਉਹ ਨਹੀਂ ਰੋਕ ਸਕੀ ਸਰਕਾਰ। ਹਰ ਰੋਜ਼ ਪੰਜਾਬ ਦੇ ਲੋਕਾਂ ਦੇ ਲਈ ਹਰਿਆਣੇ ਤੋਂ ਵੱਡੀ ਗਿਣਤੀ ਜਿਹੜੀ ਸੰਗਤ ਆ ਜਿਹੜੀ ਉਹ ਭਾਵੇਂ ਬੱਚੇ ਹੋਣ, ਮਹਿਲਾਵਾਂ ਹੋਣ, ਨੌਜਵਾਨ ਲੜਕੀਆਂ ਹੋਣ ਜਾਂ ਫਿਰ ਦੂਸਰੇ ਕਿਸਾਨ ਹੋਣ, ਉਹ ਹਰ ਰੋਜ਼ ਹਰਿਆਣੇ ਤੋਂ ਟਰੈਕਟਰ ਟਰਾਲੀ ਲੈ ਕੇ ਪੰਜਾਬ ਆ ਰਹੇ ਨੇ, ਪੰਜਾਬ ਦੇ ਲੋਕਾਂ ਦੀ, ਬਾਰਡਰ ਤੇ ਬੈਠੇ ਦੇ ਲੋਕਾਂ ਦੀ ਜਿਹੜੀ ਮਦਦ ਜਿਹੜੀ ਕਰ ਰਹੇ ਨੇ। ਇਹ ਧਰਨਿਆਂ ਦੇ ਰੰਗ ਨੇ ਜਿਹੜੇ ਉਹ ਤੁਹਾਨੂੰ ਦੇਖਣ ਨੂੰ ਮਿਲ ਰਹੇ ਨੇ, ਭਾਵੇਂ ਸੰਭੂ ਬਾਰਡਰ ਹੋਵੇ ਭਾਵੇਂ ਖਨੌਰੀ ਹੋਵੇ। ਵਿੱਕੀ ਭੁੱਲਰ, Punjab Tak, ਸੰਗਰੂਰ, ਖਨੌਰੀ ਬਾਰਡਰ।